ਦੁਨੀਆ 'ਤੇ ਜਦੋਂ ਦੀ ਦੁਨੀਆ ਬਣੀ ਹੈ, ਉਹ ਤੋਂ ਬਾਅਦ ਸਮੇਂ ਨੂੰ ਵੇਖਣ ਦੇ ਲਈ ਵੱਖ-ਵੱਖ ਤਰ੍ਹਾਂ ਦੇ ਯੰਤਰਾਂ ਦੀ ਵਰਤੋਂ ਕੀਤੀ ਗਈ ਹੈ। ਆਧੁਨਿਕ ਸਮੇਂ ਦੇ ਅੰਦਰ ਸਮੇਂ ਨੂੰ ਦੇਖਣ ਦੇ ਲਈ ਘੜੀਆਂ ਦੀ ਕਾਢ ਕੱਢੀ ਗਈ ਅਤੇ ਹੌਲੀ ਹੌਲੀ ਇਹ ਘੜੀਆਂ ਦੀਵਾਰਾਂ ਤੋਂ ਹੁੰਦੀਆਂ ਹੁੰਦੀਆਂ ਛੋਟਾ ਰੂਪ ਲੈ ਕੇ ਸਾਡਿਆਂ ਗੁੱਟਾਂ ਤੱਕ ਪਹੁੰਚੀਆਂ। ਅਤੇ ਇਹੀ ਘੜੀਆਂ ਨੂੰ ਜੇ ਕੋਈ ਨੁਕਸ ਪੈ ਜੇ ਤਾਂ ਇੱਕ ਸਰਦਾਰ ਸਾਹਿਬ ਨੇ, ਜਿਹੜੇ ਕਿ ਮੁੱਦਤਾਂ ਤੋਂ ਬੈਠੇ ਹਰ ਰੋਜ਼ ਆਪਣੇ ਉਹਨਾਂ ਗਾਹਕਾਂ ਦੀ ਉਡੀਕ 'ਚ ਰਹਿੰਦੇ ਨੇ, ਜਿਹੜੇ ਉਹਨਾਂ ਕੋਲੇ ਘੜੀ ਸੰਵਰਾਉਣ ਆਉਂਦੇ ਨੇ। ਆਓ ਅੱਜ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੇ ਕਿ ਬੜੇ ਹੀ ਪ੍ਰੇਮ ਦੇ ਨਾਲ ਬੈਠੇ ਸਬਰ ਅਤੇ ਸੰਤੋਖ ਦੀ ਮੂਰਤ ਬਣੀ ਘੜੀਆਂ ਲੋਟ ਕਰਦੇ ਆ। ਜਿੰਨੇ ਕੁ ਆਪ ਪੁਰਾਣੇ ਹੋ ਚੁੱਕੇ ਆ, ਉਹਨਾਂ ਕੁ ਪੁਰਾਣਾ ਇਹ ਕਿੱਤਾ ਸਾਂਭੀ ਬੈਠੇ ਆ। ਅਤੇ ਇਹ ਕਿੱਤਾ ਵੀ ਉਹ ਹੈ ਜਿਹੜਾ ਹੁਣ ਕੋਈ ਕਰਕੇ ਰਾਜੀ ਨਹੀਂ, ਕਿਉਂਕਿ ਸਿੱਖਣਾ ਹੀ ਬਾਹਲਾ ਔਖਾ। ਵੱਡੀਆਂ ਮੋਟਰਾਂ 'ਤੇ ਹਰ ਕੋਈ ਖੋਲ੍ਹ ਲੈਂਦਾ ਹੈ, ਛੋਟੇ ਛੋਟੇ ਪੁਰਜ਼ਿਆਂ ਨੂੰ ਕੌਣ ਸੰਭਾਲੇ। ਆਓ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਰਦਾਰ ਰਣਜੀਤ ਸਿੰਘ ਨਾਲ, ਜਿਹੜੇ ਕਿ ਲੰਮੇ ਸਮੇਂ ਤੋਂ ਘੜੀਆਂ ਨੂੰ ਠੀਕ ਕਰਨ ਦਾ ਕੰਮ ਕਰਦੇ ਆ। ਆਓ ਕਰਦੇ ਹਾਂ ਗੱਲਬਾਤ ਅਤੇ ਪੁੱਛਦੇ ਹਾਂ ਉਹਨਾਂ ਤੋਂ ਉਹਨਾਂ ਦੀ ਜ਼ਿੰਦਗੀ ਦੇ ਹੁਣ ਤੱਕ ਦੇ ਕੱਢੇ ਹੋਏ ਤੱਤਾਂ ਦੇ ਬਾਰੇ। ਆਓ ਚੱਲੀਏ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਚੈਨਲ Shabadroop, ਮੈਂ ਹਾਂ ਜਗਦੀਪ ਸਿੰਘ Shabadroop। ਫੇਸਬੁੱਕ ਅਤੇ YouTube ਦੇ ਮਾਧਿਅਮ ਰਾਹੀਂ ਜੁੜੇ ਸਮੂਹ ਦਰਸ਼ਕਾਂ ਦਾ ਹਾਰਦਿਕ ਸਵਾਗਤ। ਜਿਵੇਂ ਆਪਾਂ ਹਰ ਰੋਜ਼ ਕਿਸੇ ਨਾ ਕਿਸੇ ਮਿਹਨਤੀ ਮੁਸ਼ੱਕਤੀ ਇਨਸਾਨ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਉਸੇ ਲੜੀ ਤਹਿਤ ਅੱਜ ਆਪਾਂ ਪਹੁੰਚੇ ਹਾਂ ਸਰਦਾਰ ਸਾਹਿਬ ਦੇ ਕੋਲ, ਜਿਹੜੇ ਕਿ ਘੜੀਆਂ ਨੂੰ ਠੀਕ ਕਰਨ ਦਾ ਕੰਮ ਕਰਦੇ ਆ, ਜਿਨ੍ਹਾਂ ਨੂੰ ਠੇਠ ਪੰਜਾਬੀ ਦੇ ਵਿੱਚ ਘੜੀ ਸਾਜ ਆਖਿਆ ਜਾਂਦਾ। ਆਓ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੇ ਕੰਮ ਕਾਰ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਣਜੀਤ ਸਿੰਘ।
ਠੀਕ ਹੈ ਜੀ।
ਹਾਂ।
ਤੇ ਅਹ, ਕਿੰਨਾ ਸਮਾਂ ਹੋ ਗਿਆ ਇਹ ਕੰਮ ਕਰਦੇ?
ਮੈਨੂੰ ਜੀ ਹੋ ਗਏ ਚਾਲੀ ਸਾਲ, ਚਾਲੀ ਬਿਆਲੀ ਸਾਲ ਹੋ ਗਏ।
ਠੀਕ ਹੈ ਜੀ।
ਹਾਂ।
ਤੇ ਕਿੱਥੋਂ ਇਹ- ਇਹਦੀ ਸਿੱਖਿਆ ਜਾਂ ਤੁਹਾਡੇ ਨਾਲ ਆਇਆ?
ਇਹ ਇਹ ਸਿੱਖਿਆ ਐ ਸੀਗਾ ਜੀ, ਸਾਡੇ ਪਿੰਡ ਦਾ ਇੱਕ ਫੌਜੀ ਸੀ।
ਠੀਕ ਹੈ ਜੀ।
ਉਹ ਖੰਨੇ ਤੋਂ ਘੜੀ ਮਰਾ ਕੇ ਲਿਆਦਾ ਆਟੋਮੈਟਿਕ, ਜਦ ਆਟੋਮੈਟਿਕ ਘੜੀਆਂ ਹੁੰਦੀਆਂ ਨੇ।
ਹਾਂਜੀ।
ਉਹਦੀ ਘੜੀ ਸੈੱਟ ਹੋ ਗਈ ਬਾਹਰਲੀ, ਤੇ ਉਹ ਸਾਡੇ ਘਰ ਆ ਕੇ ਕਹਿੰਦਾ ਵੀ ਤੁਹਾਡੇ ਮੁੰਡੇ ਨੂੰ ਮੈਂ ਕੰਮ ਸਿਖਾਉਂ, ਵੀ ਕੰਮ ਤੇ ਲਾਉਣਾ।
ਠੀਕ ਹੈ।
ਚਲੋ ਵੀ ਘਰ ਦੇ ਮੈਨੂੰ ਸ਼ਾਮ ਨੂੰ ਆ ਕਹਿੰਦੇ ਕਹਿੰਦੇ ਵੀ ਉਹ ਤੈਨੂੰ ਬੜਾ ਬੰਦਾ ਆਇਆ ਸੀਗਾ ਫੌਜੀ, ਤੈਨੂੰ ਕੰਮ ਸਿਖਾਉਣਾ ਆਇਆ ਘੜੀਆਂ ਦਾ, ਉਹ ਘੜੀ ਠੀਕ ਹੋ ਗਈ, ਮਕਾਨ ਬਹੁਤ ਵਧੀਆ। ਚਲੋ ਵੀ ਉੱਥੇ ਮੈਂ ਲਾਤਾ, ਮੈਂ ਕਈ ਸਾਲ ਕੰਮ ਕਰਦਾ ਰਿਹਾ ਮਲੇਰਕੋਟਲਾ ਰੋਡ ਦੇ ਬੰਨੇ। ਚਲੋ ਉੱਥੇ ਦੁਕਾਨ ਸੀ, ਮੈਂ ਕੰਮ ਕਰਦਾ ਉੱਥੇ ਸਾਲ ਲੱਗ ਗਿਆ, ਸਾਲ ਕੁ ਲੱਗ ਗਿਆ ਸੀ ਮੇਰਾ। ਸਾਲ ਤੋਂ ਬਾਅਦ ਜਦ ਮੈਨੂੰ ਉਹ ਕੰਮ ਦੇਣ ਲੱਗ ਗਿਆ, ਮੈਂ ਕਰਦਾ ਰਿਹਾ ਕਰਦਾ ਰਿਹਾ। ਤੇ ਇੱਕ ਦਿਨ ਇਹੋ ਜਿਹਾ ਆਇਆ ਕਿ ਮੈਨੂੰ ਸਮਰਾਲੇ ਮੈਂ ਆਪਣਾ ਕੰਮ ਕਰਨ ਲੱਗ ਗਿਆ। ਵੀ ਚੱਲ ਮੈਂ ਆਪਣਾ ਕੰਮ ਕਰ ਲੈਂਦਾ ਹੁਣ ਸਿੱਖਿਆ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਕੰਮ ਕਰਦਾ ਕਰਦਾ ਤੇ ਮੈਨੂੰ ਖੰਨੇ ਦੀ ਆਫਰ ਦੇ ਦਿੱਤੀ ਵੀ ਖੰਨਾ ਇਹ ਕਹਿੰਦਾ ਵੀ ਤੈਨੂੰ ਅਸੀਂ ਕੰਮ ਤੇ ਰੱਖਣਾ, ਵੀ ਇਹ ਸਾਡਾ ਕੰਮ ਕਰ ਘੜੀਆਂ ਦਾ, ਨਵੀਂ ਦੁਕਾਨ ਖੋਲ੍ਹੀ ਵੇਲੇ ਦੀ।
ਠੀਕ ਹੈ।
ਚਲੋ ਉਸ ਟਾਈਮ ਵੀ ਅਠਾਰਾਂ ਸੌ ਰੁਪਏ ਦਾ, ਆਗੋ ਚਾਲੀ ਸਾਲ ਪਹਿਲਾਂ ਅਠਾਰਾਂ ਸੌ ਰੁਪਏ ਬਹੁਤ ਹੁੰਦਾ ਸੀਗਾ ਯਾਰ, ਜਦ ਇੰਨੀ ਆਉਣੀ ਸੀ।
ਠੀਕ ਠੀਕ ਹੈ।
ਹਾਂ, ਉਸ ਤੋਂ ਬਾਅਦ ਜਦ ਮੈਂ ਉੱਥੇ ਕੰਮ ਥੋੜ੍ਹਾ ਚਿਰ ਕਰਿਆ ਤੇ ਫਿਰ ਮੈਨੂੰ ਕਿਸੇ ਬੰਦੇ ਨੇ ਲੁਧਿਆਣੇ ਭੇਜਤਾ। ਲੁਧਿਆਣੇ ਭੇਜਿਆ, ਉੱਥੇ ਮੈਂ ਕਾਫੀ ਚਿਰ ਕੰਮ ਕਰਿਆ। ਕੰਮ ਕਰਦਾ ਕਰਦਾ ਫਿਰ ਉਹਨਾਂ ਨੇ ਮੈਨੂੰ ਉੱਥੇ ਗੋਬਿੰਦਗੜ੍ਹ ਭੇਜਤਾ ਵੀ ਨੇੜੇ ਆ ਕਿਤੇ ਪਿੰਡ ਦੇ ਸ਼ੋਰੂਮ ਉਹ ਮੇਰਾ ਪਿੰਡ ਉਹ ਆ।
ਠੀਕ। ਉਦੋਂ ਕਿਸੇ ਕੰਪਨੀ 'ਚ ਕੰਮ ਕਰਦੇ ਸੀ?
ਨਹੀਂ, ਸ਼ੋਰੂਮ 'ਚ ਹੀ ਕੰਮ ਕਰਦਾ ਸੀ ਮੈਂ, ਬੜੇ ਸ਼ੋਰੂਮ ਨੇ ਜਿਹੜੇ ਘੜੀਆਂ ਦੇ ਹੀ ਕੰਮ ਕਰਦਾ।
ਠੀਕ ਹੈ ਜੀ। ਘੜੀਆਂ ਦੇ ਸ਼ੋਅ। ਠੀਕ ਹੈ।
ਉੱਥੇ ਜਦ ਮੈਨੂੰ ਉੱਥੇ ਮੈਂ ਲਾਇਆ ਸੱਤ ਸਾਲ, ਸੱਤ ਸਾਲ ਲਾਏ। ਫਿਰ ਮੈਨੂੰ ਇੱਕ ਖੰਨੇ ਦਾ ਬੰਦਾ ਕਹਿੰਦਾ ਵੀ ਮੈਂ ਤੈਨੂੰ ਆ- ਆਪਣੇ ਕੋਲ ਰੱਖਾਂ। ਮੈਂ ਕਿਹਾ ਵੀ ਨਹੀਂ, ਮੈਂ ਉੱਥੇ ਲੱਗਿਆ ਹੋਇਆ, ਹੁਣ ਮੈਂ ਕਿਵੇਂ ਉੱਥੇ ਉਹ ਕਰਾਂ, ਛੱਡ ਦੇਵਾਂ। ਫਿਰ ਚੱਲ ਇੱਕ ਵਾਰ ਨਾ ਸਾਡੇ ਉੱਥੇ ਹੀ ਸਾਡੇ ਕਮੇਟੀਆਂ ਚੱਲਦੀਆਂ ਸੀ, ਕਮੇਟੀਆਂ ਚੱਲਦੀਆਂ ਚੱਲਦੀਆਂ ਤੇ ਸਾਡੀ ਅਣਬਣ ਜੀ, ਅਣਬਣ ਕਿਵੇਂ ਹੋ ਗਈ, ਸਾਡਾ ਪ੍ਰਾਹੁਣਾ ਆਇਆ ਸੀਗਾ ਮੇਰੇ ਕੋਲ।
ਠੀਕ ਹੈ।
ਉਹ ਪ੍ਰਾਹੁਣਾ ਆਇਆ, ਜਿਵੇਂ ਆਮ ਆਪਾਂ ਕੰਮ ਕਰਦੇ ਹਾਂ, ਹੁਣ ਆ ਕੇ ਚਾਹ ਪਾਣੀ ਦਾ ਪੀਣਾ ਹੀ ਹੁੰਦਾ, ਰਿਸ਼ਤੇ ਉਹਨੇ ਕਦੇ ਕਦੇ ਨਹੀਂ ਹੁੰਦਾ। ਅਸੀਂ ਮੈਂ ਕਿਹਾ ਵੀ ਮੈਂ ਮਾਲਕ ਨੂੰ ਕਿਹਾ, ਮਾਂ ਵੀ ਤੂੰ ਮੈਂ ਚਾਹ ਪੀਣਾ, ਤੇ ਮੈਨੂੰ ਕਹਿੰਦਾ ਵੀ ਨਹੀਂ, ਚਾਹ ਪੀਣੀ ਨਾ। ਮੈਂ ਕਿਹਾ ਯਾਰ ਮਾਲਕ ਨੂੰ ਬਹੁਤ ਹੀ ਗਿਆ ਯਾਰ, ਮੇਰਾ ਰਿਸ਼ਤਾ ਚੱਲ ਕੇ ਆਇਆ ਜੀ, ਹੋ ਗਿਆ ਮੇਰਾ।
ਹਾਂ,
ਕਈ ਵਾਰ ਸੌ ਗੱਲਾਂ ਪੜ੍ਹਦੇ ਜੀ ਆਉਂਦੇ, ਆਪਾਂ ਨਹੀਂ ਕਿਸੇ ਦਾ ਚਾਹ ਕਰਦਾ।
ਚਲੋ ਪੰਜ ਦਸ ਮਿੰਟ
ਹਾਂ, ਅਸੀਂ ਚਾਹ ਪੀਣ ਚਲੇ ਗਏ। ਚਾਹ ਪੀਂਦੇ ਪੀਂਦੇ ਜਦ ਮੇਰੇ ਮਨ 'ਚ, ਪ੍ਰਾਹੁਣੇ ਦੇ ਵੀ ਮਨ 'ਚ ਆਈ ਹੋਣਾ ਜਾਂ ਮੇਰੇ ਮਨ 'ਚ ਆ ਗਿਆ, ਮੈਂ ਆ ਕੇ ਉਹਨੂੰ ਕਿਹਾ, ਮੈਂ ਕਿਹਾ ਵੀ ਉਹ ਤੂੰ ਮੈਂ ਕੰਮ ਨਹੀਂ ਕਰਨਾ, ਵੀ ਤੁਸੀਂ ਮੈਂ ਬੰਦਾ ਲਾਉਣਾ, ਬੰਦਾ ਮੇਰੇ ਬਾਅਦ ਤੁਸੀਂ ਆਪਣਾ ਕੰਮ, ਹਾਂ ਵੀ ਤੁਸੀਂ ਆਪਣਾ ਬੰਦਾ ਰੱਖ ਲਓ।
ਹਾਂਜੀ। ਵੀ ਮਹੀਨਾ ਪੂਰਾ ਕਰ
ਚਲੋ ਜੀ, ਉਹ ਟਾਈਮ ਰਾਤ ਲੰਘ ਗਈ। ਦੂਜੇ ਦਿਨ ਉਹਦਾ ਡੈਡੀ ਆਇਆ, ਮੈਨੂੰ ਕਹਿੰਦਾ ਬੇਟਾ ਕੀ ਗੱਲ ਹੋ ਗਈ? ਮੈਂ ਕਿਹਾ ਸਾਰਾ ਆਹ ਗੱਲ ਹੋਈ ਆ ਵੀ ਮੇਰਾ ਸਾਡਾ ਪ੍ਰਾਹੁਣਾ ਆਇਆ ਸੀ, ਮੈਂ ਇੱਥੇ ਤੈਨੂੰ ਚਾਹ ਪੀਣ ਵਾਸਤੇ ਕਿਹਾ ਕਿ ਗੱਲਾਂ ਇਹੋ ਜਿਹੀਆਂ ਆਪਾਂ ਨਹੀਂ ਪੜਦੇ ਵਿੱਚ ਉਹ ਕਰਦੇ ਪੜਦੇ।
ਸਾਹਮਣੇ ਕਰ ਸਕਦੇ ਕੁਛ।
ਫਿਰ ਵੀ ਮੈਂ ਚਾਹ ਪੀਣ ਚਲ ਗਿਆ, ਮੈਨੂੰ ਕਹਿੰਦਾ ਇੱਥੇ ਹੁੰਦਾ ਚਾਹ ਇੱਥੇ ਕਰ। ਮੈਂ ਕਿਹਾ ਜੀ ਤੁਸੀਂ ਮੈਨੂੰ ਬੋਲੋ ਤੁਸੀਂ ਜਿਹੜਾ ਤੁਸੀਂ ਮੈਨੂੰ ਏਦਾਂ ਕਹਿੰਦੇ।
ਹੂੰ।
ਚਲੋ ਜੀ, ਉਹਨੇ ਆਪਣੇ ਬੇਟੇ ਨੂੰ ਪੂਰੇ ਇਹ ਕੰਮ ਕਰ ਜੀ, ਇਹਨਾਂ ਮਕਾਨ ਨੂੰ ਵਧੀਆ ਆਇਆ। ਉਹ ਟਾਈਮ ਦੇਖ ਲਓ ਜੀ, ਗੋਬਿੰਦ ਗੋਬਿੰਦ ਮੈਂ ਹਾਲਾਤ ਹਾਲਾਤ ਵੀ ਮੰਨਦੇ ਸੀ ਬਾਹਰਲੀਆਂ ਘੜੀਆਂ ਦਾ ਪਿੰਡ ਪੈਨ ਕਿੱਥੇ ਹੈਗਾ।
ਠੀਕ।
ਤੇ ਮਤਲਬ ਇੰਨਾ ਉਹ ਸਮੇਂ, ਹਾਂ, ਉਹ ਸਮੇਂ 'ਚ ਮੈਨੂੰ ਇੰਨਾ ਗੋਬਿੰਦਗੜ੍ਹ ਯਾਦ, ਹੁਣ ਵੀ ਯਾਦ ਕਰਦੇ ਜੇ ਮੈਂ ਜਾਂਦਾ ਮੈਂ ਇਹ ਹੋ ਗਈ ਨੇ ਹੁਣ ਤਾਂ ਚਿੱਟੀ ਦਾੜੀ ਹੋ ਗਈ, ਹੁਣ ਜ਼ਿਆਦਾ ਉਮਰ ਦਾ ਫਰਕ ਪੈ ਗਿਆ।
ਉਹ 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 ਸਮੇਂ 'ਚ ਏਡੇ ਤਗੜੇ ਕਾਰੀਗਰ ਵੱਜਦੇ। ਉਮਰ ਦਾ ਫਰਕ ਪਿਆ।
ਚਲੋ ਜੀ, ਫੇਰ ਮੈਨੂੰ ਖੰਨੇ ਉਹਨਾਂ ਨੇ ਲਿਆਂਦਾ, ਖੰਨੇ ਲੈ ਕੇ ਫਿਰ ਮੈਂ ਕੰਮ ਛੱਡਤਾ, ਮੈਂ ਕਰਿਆਨੇ ਦੀ ਦੁਕਾਨ ਕਰ ਲਈ ਘਰ ਵੀ ਛੱਡੋ ਪਰੇ।
ਠੀਕ ਹੈ।
ਕਰਿਆਨੇ ਦੀ ਦੁਕਾਨ ਕਰੀ, ਉਹਨਾਂ ਦੀ ਗੁਆਂਢੀ ਗੋਬਿੰਦਗੜ੍ਹ ਤੋਂ ਮੇਰੇ ਘਰ ਆ ਗਿਆ।
ਠੀਕ ਹੈ।
ਘਰ ਆਇਆ, ਮੈਨੂੰ ਕਹਿੰਦਾ ਵੀ ਤੈਨੂੰ ਲੈ ਕੇ ਜਾਣਾ। ਮੈਂ ਕਿਹਾ ਵੀ ਨਹੀਂ, ਉੱਥੇ ਮੇਰੀ ਲੜਾਈ ਹੋਈ ਹੈ ਨਾ ਤੁਹਾਡੀ, ਮੇਰੇ ਪਿੱਛੇ ਤੁਹਾਡੀ ਆਪਸ ਵਿੱਚ ਲੜਾਈ ਹੋਈ ਮੈਂ ਕਿਉਂ ਹੁਣ ਗੋਬਿੰਦਗੜ੍ਹ ਮੈਨੂੰ ਦੱਸਾਂ ਤਾਂ ਨਹੀਂ ਜਾ ਕੇ ਮੈਂ ਇਹਦੇ ਕੋਲੇ ਆਵਾਂ, ਤੂੰ ਤੋਂ ਹਟ ਕੇ ਉਸ ਮੇਰੇ ਕੋਲ ਆਵਾਂ ਵੀ ਥੋੜੀ ਲੜਾਈ ਹੋਈ ਨਾ।
ਹੂੰ। ਹਾਂਜੀ।
ਨਹੀਂ ਨਹੀਂ, ਕਹਿੰਦਾ ਸਾਡੀ ਜ਼ਿੰਮੇਵਾਰੀ। ਉਹਨੇ ਹੀ ਦਸ ਹਜ਼ਾਰ ਮੇਰੇ ਘਰ ਐਂ ਦਿੱਤੇ ਆ, ਕਹਿੰਦਾ ਵੀ ਆਹ ਦਸ ਹਜ਼ਾਰ ਰੁਪਈਆ ਰਵਾਂ ਦਾ ਚੱਲ ਬਾਕੀ ਆ। ਚਲੋ ਮੇਰੇ ਮਨ 'ਚ ਇਹ ਹੈ ਵੀ ਹੁਣ ਮੈਨੂੰ ਪੈਸੇ ਵੀ ਖਰਚ ਕਰਦਾ ਵੀ ਮੈਂ ਜਾਵਾਂ। ਮੈਂ ਗਿਆ, ਜਾ ਕੇ ਜੀ ਚੱਲ ਮੈਂ ਕੰਮ ਲੱਗ ਗਿਆ, ਇੱਕ ਦਿਨ ਲੱਗਿਆ, ਦੂਜੇ ਦਿਨ ਦੀ ਉਹਨਾਂ ਦੀ ਲੜਾਈ ਹੋ ਗਈ ਵੀ ਤੂੰ ਸਾਡਾ ਬੰਦਾ ਪੱਟ ਕੇ ਕਿਉਂ ਆਇਆ, ਵੀ ਡਾਂਟ ਕੇ ਪੱਟਿਆ।
ਅੱਛਾ ਜੀ। ਜਾਣ ਕੇ ਪੱਟਿਆ।
ਮੈंने ਹਾਲਾਂਕਿ ਮਹੀਨਾ ਹੋ ਰਿਹਾ ਮੈਨੂੰ ਉੱਥੋਂ।
ਠੀਕ ਹੈ।
ਫਿਰ ਮੈਨੂੰ ਫੋਨ ਆ ਗਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਮੈਂ ਕਿਹਾ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਮੇਰੇ ਪਿੱਛੇ ਲੜਾਈ ਹੋਈ ਹੈ ਤੁਹਾਡੀ।
ਹਾਂਜੀ। ਹਾਂਜੀ।
ਕਿਉਂ ਹੁਣ ਜਿਹੜੇ ਗਾਹਕ ਮੈਨੂੰ ਜਾਣਾ ਮੇਰੇ ਕੋਲੇ ਆਉਣੇ ਆ।
ਹਾਂ, ਜਾਣ ਪਛਾਣ ਪਰ।
ਹਾਂ, ਜਾਣ ਜਾਣ ਬਣੀ ਸੀ। ਉੱਥੋਂ ਹੀ ਜਦ ਮੈਂ ਆਪੇ ਹਟ ਗਏ, ਖੰਨੇ ਆ ਗਿਆ, ਖੰਨੇ ਆ ਗਏ ਤੇ ਮੇਰੀ ਉਹ ਬੰਦੇ ਨੇ ਇੰਟਰਵਿਊ ਲਈ, ਕਹਿੰਦਾ ਮੈਂ ਘੜੀ ਦੋ ਹਜ਼ਾਰ ਨੌ ਨੂੰ ਕਰ ਛੱਡ, ਹੁਣ ਵੀ ਨਹੀਂ ਕਰਦਾ ਸਰ, ਕੋਈ ਪੁਰਾਣਾ ਹੋਵੇ ਉਹ ਤਾਂ ਖਿਆਲ ਕਰ ਦੇਵੇ, ਨਹੀਂ ਕੀਤਾ ਮੈਂ ਉਹਨੇ ਮੇਰੀ ਇੰਟਰਵਿਊ ਲਈ ਤੇ ਮੈਂ ਕਰਕੇ ਲਈ ਉੱਥੋਂ।
ਜੀ। ਇੱਕ ਘੜੀ ਸੌਰਾ ਕੇ ਦੇਖੀ ਜੇ।
ਹਾਂ, ਨਹੀਂ ਜੀ, ਮੈਨੂੰ ਕਹਿੰਦਾ ਵੀ ਹਾਂ ਯਾਰ ਬੰਦਾ ਝੰਡਿਆ ਹੈ ਵੀ ਬੋਲ ਯਾਰ ਕੀ ਲੈਣਾ, ਤੈਨੂੰ ਉਹ ਵੀ ਤਾਂ ਕਹਿੰਦਾ।
ਬਾਕੀ ਕਾਰੀਗਰ ਹੈ ਕਿ ਨਹੀਂ?
ਫਿਰ ਜਦ ਮੈਨੂੰ ਉਹ ਦਿੰਦੇ ਤੇ ਤੇਤੀ ਸੌ ਰੁਪਇਆ ਉਹਨਾਂ ਨੂੰ ਦਿੱਤਾ ਮੈਨੂੰ।
ਠੀਕ ਹੈ।
ਤੇਤੀ ਸੌ ਰੁਪਇਆ ਤੇ ਮੈਂ ਕੰਮ ਕਰਦਾ ਰਿਹਾ, ਕਰਦਾ ਰਿਹਾ, ਹੋਰ ਤਰੱਕੀ ਹੋ ਗਈ। ਫਿਰ ਮੈਨੂੰ ਉਹਨਾਂ ਨੇ ਦੁਕਾਨ ਵਾਸਤੇ ਉਹਨਾਂ ਨੂੰ ਵੀ ਕਹਿੰਦਾ ਉਹਨੇ ਮੇਰੀ ਦੁਕਾਨ ਖਵਾ ਦਿੱਤੀ ਵੀ ਤੈਂ ਸੇਲ ਮੈਂ ਨਹੀਂ ਕਰਨੀ, ਮੈਂ ਤਾਂ ਹੋਰ ਕੁਝ ਨਹੀਂ ਕਰਨਾ।
ਹਾਂਜੀ।
ਉਹ ਮੁੰਡਾ ਮੇਰੇ ਕੋਲ ਰੱਖਤਾ ਮਕੈਨਿਕ, ਮੈਂ ਦੇਖੀ ਜਾਂਦਾ ਉਹਨੂੰ ਕਹਿੰਦੇ ਵੀ ਕੀ ਕਰਦਾ ਕੀ ਨਹੀਂ ਕਰਦਾ, ਆਉਂਦਾ ਘੱਟ ਸੀਗਾ। ਤੇ ਇੱਕ ਬਾਲ ਇਹੋ ਜਿਹੀ ਚੀਜ਼ ਹੈ, ਬਾਲ ਇੱਕ ਵਾਰ ਨੀਲਾ ਹੋ ਗਿਆ ਦੁਬਾਰਾ ਬਹੁਤ ਔਖਾ ਹੋ ਜਾਂਦਾ ਸਿੱਧਾ ਕਰਨਾ, ਰਿੰਗ ਵਾਲ ਸਾਰੇ ਕਰਨੇ ਤੇ ਉਹਦੀਆਂ ਧਾਰਾਂ ਦੇਖਣੀਆਂ ਵੀ ਪੂਰੀਆਂ ਵੀ ਘੱਟ ਵੜ ਗਿਆ। ਚਲੋ ਜੀ, ਉਹ ਮੈਂ ਕਿਹਾ ਨਾ ਮੈਂ ਤੇ ਇਹ ਤੂੰ ਕਰ ਗਿਆ ਜਿਹਦੇ ਕੋਲ ਹੋਣਾ ਨਹੀਂ।
ਹਾਂਜੀ।
ਮੈਂ ਕਿਹਾ ਲੈ ਤੂੰ ਉਰੇ ਆ ਜਾ ਵੀ ਮੈਂ ਕਰਦਾ।
ਠੀਕ ਹੈ।
ਉਹ ਥੋੜਾ ਜਿਹਾ ਗੁੱਸਾ ਜਿਹਾ ਮੰਨ ਗਿਆ ਵੀ ਅੰਕਲ ਨੇ ਮੈਨੂੰ ਹਾਂ ਮੈਂ ਦਿੰਦਾ ਤਾਂ ਹੁੰਦਾ ਸੀਗਾ ਕਿ ਜਿਹੜੇ ਸਾਰੀ ਉਮਰ ਕੰਮ ਆਉਣਾ ਹੈ।
ਤੇ ਮੈਨੂੰ ਕਹਿਤਾ। ਹਾਂ।
ਵੀ ਉਹਨਾਂ ਨੂੰ ਕਿਹਾ ਵਾ ਵੀ ਇੱਥੋਂ ਆਉਂਦਾ ਇੱਥੋਂ ਆਹ ਕੰਮ ਕਰਦਾ ਮੈਂ ਬਸ ਇੰਨਾ ਕੁ ਕੰਮ ਹੋਇਆ। ਜੇ ਤੂੰ ਲੋਕਾਂ ਹੁਣ ਕੰਮ ਹੀ ਰਿਹਾ ਸਾਰੀ ਉਮਰ ਮਾਰ ਇਹ ਚੀਜ਼ਾਂ ਮੇਨ ਇਹ ਚੀਜ਼ ਹੁੰਦੀ ਹੈ ਬੜੀ ਬਾਲ ਸੀ ਉਸ ਬਾਹਰ ਹਿੱਲ ਗਿਆ ਉਹ ਟੱਚ ਨਹੀਂ ਮਾਰ ਟੱਚ ਕਿਵੇਂ ਕਰਨਾ ਇੱਥੋਂ ਦਾ। ਚਲੋ ਜੀ, ਉਹਨੇ ਆਪਣੇ ਡੈਡੀ ਨੂੰ ਕਿਹਾ, ਡੈਡੀ ਉਹਦਾ ਮੈਨੂੰ ਜਾਣਦਾ ਸੀ ਠੀਕ ਹੈ ਨਾ, ਉਹ ਵੀ ਆ ਗਿਆ। ਕਹਿੰਦਾ ਸਤਿ ਸ਼੍ਰੀ ਅਕਾਲ ਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਮੈਂ ਸੋ ਠੀਕ ਆ, ਸਭ ਠੀਕ ਆ। ਕਿੱਥੇ?
ਕੰਮ ਚੱਲਦਾ, ਗੱਲਾਂ ਕਰਨ ਲੱਗ ਕੇ ਮੈਨੂੰ ਕਹਿੰਦਾ ਬੇਟਾ ਆਪਣਾ। ਮੈਂ ਕਿਹਾ ਵੀ ਬੇਟਾ ਆਪਣਾ ਤਾਂ ਹੈਗਾ, ਮੈਂ ਕਿਹਾ ਤੁਸੀਂ ਸਿਖਾਇਆ ਨਹੀਂ ਚੱਲਿਆ?
ਹੂੰ।
ਕਹਿੰਦਾ ਸਿਖਾਇਆ ਤਾਂ ਹੈਗਾ, ਮੈਨੂੰ ਥੋੜ੍ਹਾ ਜਿਹਾ ਉਹ ਕਰ ਦਿਓ, ਦੱਸ ਦਿਓ ਤੁਸੀਂ। ਮੈਂ ਕਿਹਾ ਮੈਂ ਤਾਂ ਦੱਸਿਆ ਗੱਲ ਵੀ ਬਾਹਰ ਦਾ ਦੱਸਿਆ ਨਹੀਂ ਹੈਗਾ, ਮੇਨ ਚੀਜ਼ ਹੈ ਇਹ। ਕਹਿੰਦਾ ਮੈਨੂੰ ਕਹਿੰਦਾ ਵੀ ਅੰਕਲ ਮੈਨੂੰ ਮਾਂ ਮਾਂ ਘੂਰਿਆ ਨੂੰ ਉਹਦੇ ਵਿੱਚ। ਮੈਂ ਕਹਿੰਦਾ ਉਹ ਤੋਂ ਹੁਨਰ ਦਿੱਤਾ ਆਪਣੇ ਕੋਲ, ਇਹ ਤੂੰ ਦੇ ਨਹੀਂ ਸਕਦਾ, ਮਾਂ ਜੋਰ ਲਾ ਦੇ ਉਹਨੂੰ ਦੇ ਦੇ। ਮਾਂ ਤੂੰ ਦੇ ਕੇ ਦੇਖ ਲੈ।
ਵੀ ਆਪਾਂ ਸਿਰਫ ਦੱਸਿਆ ਸੀ ਵੀ ਆਹ ਕੰਮ ਐਵੇਂ ਹੋਣਾ।
ਦੱਸਿਆ ਐਵੇਂ ਹੋਣਾ। ਮੈਂ ਕਿਹਾ ਤੂੰ ਦੂਜੀ ਤਰ੍ਹਾਂ ਇਹਨੂੰ ਦੇਖ। ਕਹਿੰਦਾ ਮੈਨੂੰ ਇੰਨੀ ਨੌਲੇਜ ਨਹੀਂ, ਨਹੀਂ ਤੈਨੂੰ ਨੌਲੇਜ। ਫੇਰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਤੈਨੂੰ ਕੁਝ ਨਹੀਂ ਕਿਹਾ। ਉਹ ਤੋਂ ਜ਼ਿਆਦਾ ਬ੍ਰੇਕਿੰਗ ਨਿਊਜ਼ ਸੀ, ਅੱਜ ਹੋਰ ਕੱਲ੍ਹ ਹੋਰ, ਅੱਜ ਹੋਰ ਕੱਲ੍ਹ ਹੋਰ, ਤੇ ਮੈਂ ਮਾਨੋ ਕੰਮ ਕਰਦਾ ਰਿਹਾ।
ਇੱਥੇ ਕਿਹੜੇ ਸਾਲ ਚ ਆਏ ਸੀ ਖਮਾਣੋ?
ਇੱਥੇ ਮੈਂ ਦੇਖ ਲਾ ਵੀ ਵੀਹ ਬਾਈ ਸਾਲ ਹੋ ਗਏ ਨੇ, ਇੰਨੇ ਸਾਲ ਹੋ ਗਏ।
ਠੀਕ ਹੈ। ਤੇ ਪਹਿਲਾ ਕੰਮ ਸ਼ੁਰੂਆਤ ਖਮਾਣੋ ਕਿੱਥੇ ਕੀਤੀ?
ਵਾਣੋ ਮੈਂ ਰੈਡ ਪਿਆ ਖੰਨਾ ਬੱਸ ਸਟੈਂਡ ਦੇ ਸਾਹਮਣੇ ਰੈਡ ਪਿਆ ਸੀ, ਉੱਥੇ ਇੱਕ ਖੋਖਾ ਰੱਖਿਆ ਸੀ ਛੋਟਾ ਜਿਹਾ।
ਠੀਕ ਹੈ। ਠੀਕ ਹੈ।
ਉੱਥੇ ਕੰਮ ਵਧਦਾ ਵਧਦਾ, ਕੰਮ ਮੇਰੇ ਕੋਲ ਬਹੁਤ ਜ਼ਿਆਦਾ ਸੀ, ਜਿੰਨਾ ਵੀ ਗੱਲ ਮੇਰੇ ਰਿਪੇਅਰ ਦਾ ਕੰਮ ਜ਼ਿਆਦਾ ਸੀ।
ਠੀਕ ਹੈ, ਜਿੰਨਾ ਵੀ ਸੇਲ ਲਾਓ ਫਿਰ ਜ਼ਿਆਦਾ।
ਇਹ ਰਿਪੇਅਰ ਜ਼ਿਆਦਾ ਸੀ। ਇਹ ਮੈਂ ਸੋਚਿਆ ਵੀ ਇਹ ਕੰਮ ਛੋਟਾ ਜਿਹਾ ਕੰਮ ਹੈ ਕਿ ਇੱਥੇ ਮੈਂ ਕਿੰਨੀ ਜ਼ਿੰਦਗੀ ਲੰਘਾ ਸਕਦਾ, ਕਿੰਨੇ ਮੈਂ ਬੱਚੇ ਵਿਆਹ ਸਕਦਾ, ਮੈਂ ਬੱਚਿਆਂ ਨੂੰ ਪੜ੍ਹਾ ਸਕਦਾ।
ਹੂੰ।
ਤੋ ਅੱਜ ਕੱਲ੍ਹ ਪੜ੍ਹਾਉਣਾ ਪੜ੍ਹਾਈਆਂ ਬਹੁਤ ਔਖੀਆਂ ਨੇ, ਕਰਦੇ ਮਹਿੰਗੀਆਂ ਹੋ ਗਈਆਂ, ਦੋ ਲੱਖ ਕੋਰਸ ਮਹਿੰਗੇ ਹੋ ਗਏ।
ਮਹਿੰਗੀਆਂ ਹੋ ਗਈਆਂ।
ਤੇ ਉੱਥੋਂ ਚੱਲ ਮੈਂ ਆਹ ਆਪਣੇ ਘਰ ਵਾਲੇ ਨੂੰ ਕਿਹਾ ਵਾ ਵੀ ਜੇ ਆਪਾਂ ਦੁਕਾਨ ਕਰ ਲਈਏ, ਕਹਿੰਦੀ ਤੁਹਾਡਾ ਮਨ ਮੰਨਦਾ ਕਰ ਲਈਏ।
ਉਹ ਆਪ ਹੀ ਦਿੱਤਾ।
ਹਾਂ, ਫਿਰ ਮੈਂ ਕਿਹਾ, ਮੈਂ ਕਿਹਾ ਦੁਕਾਨ ਤੋਂ ਮਕਾਨ ਬਣ ਜੂ, ਮਕਾਨ ਤੋਂ ਦੁਕਾਨ ਨਹੀਂ ਬਣ ਸਕਦੀ।
ਕਹਾਂ ਨਹੀਂ। ਹਾਂਜੀ।
ਕਹਿੰਦੀ ਠੀਕ ਹੈ। ਇੱਥੇ ਹੋ ਗੱਲ ਹੋ, ਉੱਥੇ ਪਰਮਾਤਮਾ ਸ਼ੁਕਰ ਹੈ, ਸਾਈਕਲਾਂ ਲਾਈਆਂ ਗਈਆਂ ਪਰਮਾਤਮਾ ਨੇ, ਬਹੁਤ ਵਧੀਆ।
ਠੀਕ ਹੈ।
ਉਹ ਤਾਂ ਨੌਂ ਹੀ ਚੱਲਦਾ ਹੈ ਬਹੁਲਾ ਬਾਤ ਬਹੁਲਾ ਇੱਥੇ ਮਰਜ਼ੀ ਪਤਾ ਬੋਲਾ ਬਹੁਲਾ ਬਾਤ ਬਹੁਲਾ।
ਹਾਂ। ਠੀਕ ਹੈ। ਤੇ ਇੱਕ ਜਿਹੜਾ ਤੁਸੀਂ ਉਹ ਅੱਖ ਦੇ ਲਾਉਂਦੇ ਹੁੰਦੇ ਹੋ ਉਹ ਡੱਬੀ ਜੀ, ਉਹ ਕੀ ਹੁੰਦੀ ਹੈ?
ਉਹ ਤੋਂ ਸਾਡੇ ਅੱਖ ਦਾ ਹਿਸਾਬ ਦਾ ਹੁੰਦਾ, ਕਿਸੇ ਡੇਢ ਨੰਬਰ ਲੱਗਦਾ, ਉਹ ਨਿਗਾਹ ਦਾ ਹਿਸਾਬ ਹੁੰਦਾ।
ਵੀ ਜਿਵੇਂ ਆਪਾਂ ਐਨਕ ਲਾਉਂਦੇ ਆ,
ਐਂ ਚਲਾਉਣਾ, ਐਂ ਤਾਂ ਹੀ ਕੰਮ ਆ, ਉਹ ਨਿਗਾਹ ਨੇੜੇ ਦਾ ਹੁੰਦਾ।
ਵੀ ਉਹ ਜ਼ਿਆਦਾ ਜ਼ੂਮ ਕਰ ਦਿੰਦਾ ਐਨਕ ਵਾਲਾ, ਠੀਕ ਹੈ, ਕਿਉਂਕਿ ਛੋਟੀ ਮਿਹਨਤ ਦੀ ਆ, ਪਤਾ ਨਹੀਂ ਲੱਗਦਾ।
ਹਾਂ, ਛੋਟੀ ਉਹਨੇ ਬਰੀਕ ਬਰੀਕ ਦੰਦੇ ਦਿਖਾਉਣੇ ਹੁੰਦੇ ਨੇ।
ਠੀਕ ਹੈ ਜੀ।
ਹਾਂ ਜੀ, ਐਨਕ ਤੋਂ ਦਿਖਾ ਨਹੀਂ ਸਕਦੇ, ਜਿਹੜੇ ਉਹਨੇ ਕੰਮ ਕਰਨਾ ਐਨਕ ਨਹੀਂ ਲੱਗਦਾ।
ਫਿਰ ਹੁਣ ਤੱਕ ਦੀ ਸਾਰੀ ਉਮਰ ਹੀ ਅਹ, ਉਮਰ ਤੁਹਾਡੀ ਲੰਘ ਗਈ, ਵੀ ਹੁਣ ਤੁਹਾਨੂੰ ਤਜਰਬਾ ਕੀ ਕਹਿੰਦਾ ਵੀ ਜ਼ਿੰਦਗੀ ਦਾ ਅਸਲ ਸੱਚ ਕੀ ਹੈ?
ਫਸਟ ਤਾਂ ਇਹ ਹੈ ਜੀ, ਬੰਦੇ ਹੁਣ ਬਾਹਰ ਜਾਂਦੇ ਨੇ, ਬਾਹਰ ਕਾਹਦੇ ਲਈ ਜਾਂਦੇ?
ਹੂੰ।
ਕਮਾਉਣ ਲਈ ਜਾਂਦੇ ਨੇ। ਜਿਹੜੇ ਦੇਸ਼ ਦੀ ਕਮਾਈ ਆਪਾਂ ਉਹ ਅੱਠ ਘੰਟੇ ਦਾ ਡਿਊਟੀ ਕਰੀਏ ਕਰੀ, ਬਾਹਰ ਜ਼ਿਆਦਾ ਇਸ਼ੂ ਹੈ। ਕੰਮ ਕਰੋ, ਮਿਹਨਤ ਕਰੋ, ਹਰ ਚੀਜ਼ ਇੱਥੇ ਆ। ਇੰਨੇ ਪੈਸੇ ਵੀ ਲਾ ਕੇ ਜਾਣੇ ਆ, ਲੱਖਾਂ ਰੁਪਈਆ ਲਾ ਕੇ ਜਾਣਾ, ਉੱਥੋਂ ਵੀ ਵਾਪਸ ਆਣਾ, ਫੜੇ ਗਏ ਨਾ ਦੇ ਕਦੇ ਤੁਹਾਨੂੰ ਪੈਸੇ ਦਾ ਬਰਬਾਦੀ ਨਹੀਂ ਹੋਣੀ।
ਹੂੰ। ਠੀਕ ਹੈ।
ਹਾਂ, ਮੈਂ ਤਾਂ ਇਹ ਕਹਿਣਾ ਵੀ ਨਵੀਂ ਪੀੜ੍ਹੀ ਨੂੰ ਭਾਈ ਕੰਮ ਕਰੋ, ਇੱਥੇ ਮਿਹਨਤ ਕਰੋ, ਸਭ ਕੁਝ ਇੱਥੇ ਹੀ ਆ।
ਤੇ ਜੇ ਲੋਕ ਤਾਂ ਕਹਿੰਦੇ ਨੇ ਇੰਡੀਆ 'ਚ ਕੰਮ ਨਹੀਂ ਰਿਹਾ।
ਕੰਮ ਨਹੀਂ, ਕੰਮ ਹੈਗਾ ਪਰ ਕਰਨੇ ਵਾਲੇ ਨੂੰ ਕੰਮ ਹੈ, ਕਰਨਾ ਚਾਹੀਦਾ ਬੰਦੇ ਨੂੰ।
ਇਹ ਤੁਹਾਡੇ ਕੋਲ ਸਿੱਖਣ ਆਇਆ ਮੁੜ ਕੇ?
ਮੇਰੇ ਕੋਲ ਕੋਈ ਕੰਮ ਨਹੀਂ ਹੈ। ਕੀ ਕੰਮ ਆ, ਇਹ ਰਹਿ ਕਹਿੰਦਾ ਉਹ ਅੱਛਾ ਕੰਮ ਕਰਦੇ ਆ, ਅੱਖੀਂ ਨਾ ਕਿ ਸਾਰਾ ਕੁਝ ਤੁਹਾਨੂੰ ਪਤਾ। ਹੁਣ ਜਿਹੜੇ ਬੰਦਾ ਇੱਕ ਸੁੱਤੇ ਘੜੀ ਬੰਨੀ ਕਰਦਾ ਹੈ, ਉਹ ਕਹਿੰਦਾ ਸਰ ਜੀ ਆਹ ਨੁਕਸ ਹੈ, ਆਹ ਹੈ।
ਹਾਂਜੀ।
ਮੈਂ ਉਹਨੂੰ ਕਹਾਂ ਨੂੰ ਦੱਸ ਵੀ ਕੀ ਨੁਕਸ ਹੈ, ਮੈਂ ਕੀ ਤੋਂ ਨਹੀਂ ਹੁੰਦਾ।
ਵੀ ਜੇ ਘੜੀ ਖਰਾਬ ਹੋ ਗਈ ਤੇ ਬੰਦੇ ਘੜੀ ਦੇਖ ਕੇ ਹੀ ਦੱਸ ਦੋਗੇ।
ਹਾਂ, ਉਹ ਮੈਨੂੰ ਕਹਿ ਹਾਂ, ਉਹ ਮੈਨੂੰ ਕਹਿੰਦੇ ਨੇ ਤੁਸੀਂ ਅੰਕਲ ਜੀ ਤੁਹਾਡਾ ਹੀ ਲਾਤਾ, ਸਾਨੂੰ ਲੋਕਾਂ ਨੇ ਖੋਲ ਕੇ ਦੱਸਿਆ ਵੀ ਫਿੱਟ ਕਰਾਈ ਅਸੀਂ। ਮੈਂ ਕਿਹਾ ਭਾਈ ਉਹ ਤੋਂ ਕਰਾ ਲਓ, ਜਿਹੜਾ ਨੁਕਸਾ ਮੈਨੂੰ ਦੱਸ।
ਠੀਕ ਹੈ। ਹਾਂ।
ਉਹਨੇ ਕਹਿੰਦਾ ਖੋਲ ਕੇ ਦੱਸਿਆ ਤਾਂ ਇਹ ਵੀ ਉੱਦਾਂ ਹੀ ਦੱਸਤਾ।
ਮਤਲਬ ਵੀ ਤਜਰਬਾ ਹੋ ਗਿਆ।
ਤਜਰਬਾ ਹੈ, ਤਜਰਬਾ ਹੋ ਗਿਆ, ਸਾਰੀ ਉਮਰ ਲੰਘ ਗਈ।
ਠੀਕ ਹੈ ਜੀ।
ਹਾਂ, ਇਸੇ ਕੰਮ ਤੇ ਨਾ ਕੰਮ ਕਰਦਾ ਸੀ।
ਠੀਕ ਹੈ ਜੀ। ਕੋਈ ਹੁਣ ਕੋਈ ਕੋਈ ਰੱਬ ਨਾ ਕਰੇ ਸ਼ਿਕਵਾ ਹੋਵੇ ਤੇ ਗੱਲ ਵੀ ਲੋਕਾਂ ਨੇ ਏਡੇ ਏਡੇ ਵੱਡੇ ਉਹ ਸ਼ੋਰੂਮ ਵਗੈਰਾ ਬਣਾ ਲਿਆ, ਪਹੁੰਚੀ ਜਾਂਦੇ ਤੱਕ ਬਈ।
ਨਹੀਂ ਕੋਈ ਨਹੀਂ ਨਹੀਂ, ਆਪਾਂ ਮਿਹਨਤ ਕਰਦੇ ਆ, ਕੰਮ ਕਰਕੇ ਦੇ ਨਹੀਂ ਤਾਂ ਨਹੀਂ ਕਹੀਏ।
ਠੀਕ ਹੈ।
ਹੁਣ ਬੈਠ ਕੇ ਹੋ ਗਿਆ, ਮੁੰਡਾ ਏਸੀਆਂ ਦਾ ਕੰਮ ਕਰਦਾ, ਫਰਿੱਜਾਂ ਦਾ ਕੰਮ ਕਰਦਾ। ਬਾਬਲਾ ਬਾਬਲੇ ਦਾ ਉਹ ਦੁਕਾਨ ਹੈ, ਬਾਬਲਾ ਬਾਤ ਹਾਂ, ਸਾਰੇ ਜਿੱਥੇ ਮਰਜ਼ੀ ਪਤਾ ਕਰ ਲਿਓ, ਪੰਜ ਤੋਂ ਬਾਅਦ ਬਾਹਰ ਜਾਣ।
ਠੀਕ ਹੈ। ਇਹ ਤੇ ਇਹਦਾ ਆਪਣੀ ਦੁਕਾਨ ਦਾ ਐਡਰੈਸ ਜ਼ਰੂਰ ਦੱਸ ਦਿਓ ਵੀ ਹੈ ਕਿੱਥੇ ਸੀ।
ਇਹ ਹੈਗਾ ਜੀ ਮੰਦਰ ਰੋਡ ਖਮਾਣੋ ਆ।
ਠੀਕ ਹੈ ਜੀ।
ਹਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ।
ਤੇ ਨਾਲ ਠੀਕ ਹੈ ਜੀ।
ਹਾਂ,
ਠੀਕ ਹੈ, ਮਤਲਬ ਜੇ ਕਿਸੇ ਨੇ ਆਉਣਾ ਹੋਵੇ ਤੋਂ ਪੁਰਾਣੀ ਤੋਂ ਪੁਰਾਣੀ ਘੜੀ,
ਪੁਰਾਣੀ ਤੋਂ ਪੁਰਾਣੀ, ਜਿੱਥੋਂ ਮਰਜ਼ੀ ਖਮਾਣੋ ਪਤਾ ਕਰ ਲੈਣਾ ਫੜ ਕੇ ਵੀ ਬਾਵਲਾ ਬਾਹਰ ਕਿੱਥੇ ਆ, ਉਹ ਦੇ ਦਾਂ ਉਹ ਪੁਰਾਣੀ ਜਗ੍ਹਾ।
ਵੀ ਜਿੰਨੀ ਕੁ ਮਰਜ਼ੀ ਪੁਰਾਣੀ ਘੜੀ ਹੋਵੇ।
ਇੱਕ ਵਾਰ ਮੇਰੇ ਕੋਲ ਚੰਡੀਗੜ੍ਹ ਤੋਂ ਆਏ, ਚੰਡੀਗੜ੍ਹ ਤੋਂ ਆਏ, ਮੈਨੂੰ ਕਹਿੰਦੇ ਉਹਨਾਂ ਨੇ ਇੱਥੇ ਆ ਕੇ ਪੁੱਛਿਆ ਵੀ ਬਾਵਲਾ ਬਾੜੀ ਕਿੱਥੇ ਆ ਜੀ, ਉਹਦੇ ਕੋਲ ਜਾ।
ਹਾਂਜੀ। ਹਾਂਜੀ।
ਉਹਨੇ ਸਿੱਧਾ ਦੱਸਤਾ ਵੀ ਮੰਦਰ ਰੋਡ ਤੇ ਆ ਜੀ।
ਠੀਕ ਹੈ।
ਉਹ ਸਿੱਧਾ ਆ ਕੇ ਮੈਨੂੰ ਕਹਿੰਦੇ ਕਹਿੰਦੇ ਸਾਹਿਬ ਜੀ ਬਹੁਤ ਪੁਰਾਣੀ ਦੁਕਾਨ ਆ। ਮੈਂ ਕਿਹਾ ਹਾਂਜੀ।
ਹੂੰ।
ਕਹਿੰਦਾ ਅਸੀਂ ਯਾਰ ਉੱਥੇ ਪੁੱਛਿਆ, ਖੜਾ ਕਰਾ ਕੇ ਰਸਤਾ ਉਹਨੇ ਵੀ ਉੱਥੇ ਹੈ ਜੀ ਬਾਵਲਾ ਬਾਈ।
ਹੂੰ।
ਇਹਦਾ ਮਤਲਬ ਤੁਸੀਂ ਪੁਰਾਣੇ ਆ।
ਜੇ ਹੁਣ ਸਮਝੋ ਵੀ ਕਈਆਂ ਕੋਲੇ ਪੁਰਾਣੀਆਂ ਘੜੀਆਂ ਸਾਂਭੀਆਂ ਪਈਆਂ,
ਹਾਂ, ਇਹ ਸਾਡੇ ਕੋਲ ਬਹੁਤ
ਵੀ ਉਹ ਜੇ ਕੋਈ ਬੰਦਾ ਚਾਹੁੰਦਾ ਵੀ ਮੈਂ ਆਪਣੀ ਚਲਾ ਲਾਂ ਦੁਬਾਰਾ ਹਨਾ, ਵੀ ਉਹਨੂੰ ਰੱਖਾਂ ਪੁਰਾਣੀ ਜਿਹੜੀ ਕਿ ਜਿਹਨੂੰ ਚੱਲਦੀ ਰੱਖਾਂ, ਜੇ ਉਹ ਸਮਾਉਣਾ ਚਾਹੁੰਦਾ ਸਮਾਰ ਦੂੰ, ਜਿੰਨੀ ਮਰਜ਼ੀ ਪੁਰਾਣੀ ਹੋਵੇ।
ਹਾਂ ਜੀ ਹਾਂ, ਜਿੰਨੀ ਮਰਜ਼ੀ ਪੁਰਾਣੀ ਹੋਵੇ, ਜਿੰਨੀ ਵੀ ਮਰਜ਼ੀ ਪੁਰਾਣੀ ਹੋਵੇ, ਤਾਂ ਘੜੀ ਹੋਣੀ ਚਾਹੀਦੀ ਹੈ, ਜਾਂ ਨਵੀਂ ਹੈ ਜਾਂ ਪੁਰਾਣੀ, ਜੋ ਮਰਜ਼ੀ ਹੋਵੇ।
ਠੀਕ। ਹਾਂ, ਸਮਾਰ ਲਓ।
ਹਾਂ।
ਠੀਕ ਹੈ। ਹੂੰ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਤੋ ਇਹ ਸਨ ਸਰਦਾਰ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਸਾਰੀ ਲੋਕਾਂ ਦੇ ਆਪਾਂ ਕਹਿ ਸਕਦੇ ਵੀ ਜਿਹੜਾ ਸਮਾਂ ਲੋਕ ਕਹਿੰਦੇ ਵੀ ਮੇਰਾ ਖਰਾਬ ਚੱਲਣ ਲੱਗ ਗਿਆ, ਘੜੀਆਂ ਖਰਾਬ ਤਾਂ ਉਹ ਆਓ ਇਸੇ ਤਰ੍ਹਾਂ ਕੰਮ ਕਰਦੇ ਹੁਣ ਤਾਂ ਵੱਡੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹ।